Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸ ਦਈਏ ਕਿ ਅਸੀਂ ਅੱਜ ਸ਼ਹਿਰ ਮੋਰਿੰਡਾ ਦੇ ਵਿੱਚ ਪਿੰਡ ਰੰਗੀਆਂ ਦੇ ਵਿੱਚ ਮੌਜੂਦ ਹਾਂ। ਤਾਂ ਕਹਿ ਦਈਏ ਕਿ ਇੱਥੇ ਚੋਰਾਂ ਵੱਲੋਂ ਹੈ ਜੋ ਵੱਡੇ ਪੱਧਰ ਤੇ ਦੋ ਕੋਠੀਆਂ ਨੂੰ ਹੈ ਜੋ ਨਿਸ਼ਾਨਾ ਬਣਾਇਆ ਗਿਆ ਤੇ ਦੋ ਕੋਠੀਆਂ ਦੇ ਵਿੱਚੋਂ ਲੱਖਾਂ ਰੁਪਏ ਦੀ ਕਹਿ ਦਈਏ ਤਾਂ ਚੋਰੀ ਕੀਤੀ ਗਈ ਆ। ਇੱਥੇ ਹੁਣ ਵੱਡੇ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਕੀ ਪਰਿਵਾਰ ਦਾ ਕਿਹੜੇ ਕਿਹੜਾ ਸਮਾਨ ਚੋਰੀ ਹੁੰਦਾ ਤੇ ਕਿੰਨਾ ਕੁ ਗਹਿਣਾ ਗੱਟਾ ਅੰਦਰ ਪਿਆ ਸੀ, ਉਹਨੂੰ ਵੀ ਦੇਖਦੇ ਹਾਂ ਤੇ ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦੀਆਂ ਤੇ ਬਾਈ ਜੀ ਨਾਲ ਗੱਲ ਵੀ ਕਰਦੇ ਹਾਂ। ਤੇ ਬਾਈ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਰਿਟਾਇਰ ਸੂਬੇਦਾਰ ਮੇਜਰ ਗੁਰਬਖਸ਼ ਸਿੰਘ ਭੁੱਲਰ, ਮੈਂ ਆਰਮਡ ਫੋਰਸ ਤੋਂ ਰਿਟਾਇਰ ਹਾਂ।
ਤੇ ਸਰ, ਜਿਹੜੀ ਦੋ ਕੋਠੀਆਂ ਨੂੰ ਚੋਰੀ ਨੂੰ ਨਿਸ਼ਾਨਾ ਬਣਾਇਆ ਗਿਆ ਚੋਰਾਂ ਨੇ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਦੇਖੋ, ਮੈਂ ਤਾਂ ਬਾਰ-ਬਾਰ ਇੱਕੋ ਗੱਲ ਕਹਿਣਾ, ਪਹਿਲਾਂ ਵੀ ਮੇਰੇ ਤੇ ਪੱਤਰਕਾਰ ਸਾਹਿਬ ਪੁੱਛ ਕੇ ਗਏ ਨੇ ਗੱਲ ਕਰਕੇ, ਬਈ ਸਾਡੇ ਤਜਰਬੇ ਦੇ ਹਿਸਾਬ ਨਾਲ ਇਹ ਰੇਕੀ ਦੇ ਨਾਲ ਕੰਮ ਹੋਇਆ, ਕਿਉਂਕਿ ਅੱਜ ਕੱਲ੍ਹ ਕੋਈ ਲੱਕੜ ਦੀਆਂ ਚਗਾਠਾਂ ਬਹੁਤ ਘੱਟ ਨੇ ਮਕਾਨਾਂ 'ਚ।
ਹੂੰ ਹੂੰ
ਚੋਰਾਂ ਨੂੰ ਉਹੀ ਟੂਲ ਲਿਆਏ ਚੋਰ ਕੋਲ ਜਿਹੜੇ ਟੂਲ ਨਾਲ ਇਹ ਪੱਟਿਆ ਜਾ ਸਕਦਾ ਹੈ, ਕਿਉਂਕਿ ਲੱਕੜ ਦੀਆਂ ਚਗਾਠਾਂ ਦੇ ਵਿੱਚ ਸਕਰੂ ਲੱਗੇ ਹੋਏ ਸੀ ਗਰਿੱਲ ਨੂੰ, ਤੇ ਦੂਸਰਾ ਜੇ ਜੇ ਲੋਹੇ ਦੀ ਚਗਾਠ ਹੁੰਦੀ ਤੇ ਉਹ ਪੱਟਣੀ ਸੀ ਆਉਣੀ, ਤੇ ਇਸ ਕਰਕੇ ਰੇਕੀ ਕੀਤੀ ਗਈ ਆ।
ਹੂੰ ਹੂੰ
ਫਿਰ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਆ, ਕਿਉਂਕਿ ਚੋਰਾਂ ਨੂੰ ਫੜਨ ਤੇ ਬਾਅਦ ਕਾਰਵਾਈ ਨਹੀਂ ਹੋ ਰਹੀ ਤੇ ਚੋਰ ਛੁੱਟ ਕੇ ਆ ਜਾਂਦਾ। ਕੁਛ ਸਾਡੇ ਪ੍ਰਸ਼ਾਸਨ ਛਡਾਉਣਾ, ਕੋਈ ਪੁਲਿਸ ਛੱਡ ਦਿੰਦੀ ਹੈ। ਪਰ ਮੈਂ ਅੱਜ ਜਿਹੜੀ ਅੱਜ ਚੋਰੀ ਹੋਈ ਹੈ, ਇਹ ਚੋਰੀ ਦੇ ਉੱਤੇ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰੂੰਗਾ ਕਿ ਇਸ ਲੋਕੇਸ਼ਨ ਦੀ ਚੋਰੀ ਹੋਣ ਤੋਂ ਬਾਅਦ ਆਪਾਂ ਨੂੰ ਚੋਰੀ ਟਰੇਸ ਕਰਨੀ ਬਹੁਤ ਵਧੀਆ ਤਰੀਕੇ ਨਾਲ ਆਸਾਨ ਹੈ, ਕਿਉਂਕਿ ਐਡੇ ਵੱਡੇ ਵੱਡੇ ਇੰਸਟਰੂਮੈਂਟ ਆ ਗਏ ਕਿ ਇੱਥੇ ਕੌਣ ਰਾਤ ਨੂੰ ਲਖਿਆ, ਦਸ ਵਜੇ ਤੇ ਬਾਅਦ ਦਾ ਟਾਈਮ ਲਿਆ ਜਾਵੇ ਢਾਈ ਵਜੇ ਤੱਕ, ਤੇ ਕੌਣ ਗਿਆ ਕੌਣ ਆਇਆ।
ਹੂੰ
ਸਾਡੇ ਵੀ ਆਉਣਗੇ ਜਿਹੜੇ ਢਾਈ ਵਜੇ ਤੋਂ ਬਾਅਦ ਰਿਸ਼ਤੇਦਾਰਾਂ ਦਾ ਫੋਨ ਗਏ ਤੇ ਪਹੁੰਚੇ ਆਪਣੇ ਭਰਾ ਕੋਲ, ਤੇ ਇਹਨਾਂ ਦੇ ਜ਼ਰੀਏ ਚੋਰੀ ਟਰੇਸ ਹੋ ਸਕਦੀ ਹੈ ਸਾਡੀ।
ਤੇ ਕਿਵੇਂ ਜਿਹੜਾ ਅੱਜ ਜਿਹੜਾ ਕਿੰਨਾ ਕੁ ਇਹਨਾਂ ਦਾ ਘਰਦਿਆਂ ਦਾ ਨੁਕਸਾਨ ਹੋਇਆ?
ਸਾਡਾ ਜੀ ਦੇਖੋ, ਜੇ ਅਸੀਂ ਇਹ ਪਰਿਵਾਰ ਘਬਰਾਇਆ ਹੋਇਆ ਬਹੁਤ ਹੈ, ਚਲੋ ਅਸੀਂ ਹੌਸਲੇ 'ਚ ਖੜ੍ਹੇ ਹਾਂ ਨਾਲ ਰਿਸ਼ਤੇਦਾਰ ਕਹਿੰਦੇ, ਸਿਆਣੇ ਕਹਿੰਦੇ ਜਿਸ ਤਰ੍ਹਾਂ ਲਾਗੇ ਜਾਣੇ ਸੋਈ, ਜਿਹਦਾ ਨੁਕਸਾਨ ਹੋਇਆ ਉਹਨੂੰ ਪਤਾ ਹੈ, ਪਰ ਨੁਕਸਾਨ ਘੱਟੋ ਘੱਟ ਬਾਈ ਤੇ ਲੈ ਕੇ ਚੌਵੀ ਲੱਖ ਦਾ ਨੁਕਸਾਨ ਹੋਇਆ ਨਾ।
ਹੂੰ ਹੂੰ ਤੇ ਦੂਜੇ ਘਰ ਦਾ ਵੀ ਇੰਨਾ ਹੀ ਆ?
ਦੂਜੇ ਘਰ ਦਾ ਦੂਜੇ ਘਰ ਦਾ ਉਹਨਾਂ ਦਾ ਚਾਲੀ ਹਜ਼ਾਰ ਰੁਪਏ ਨਗਦੀ ਗਈ ਹੈ।
ਹੂੰ
ਬਾਕੀ ਇੱਕ ਬੱਚੀ ਦੀ ਦੋਹਤੀ ਦੀ ਗੋਲਕ ਸੀ ਛੋਟੀ ਜੀ, ਉਹਦੇ ਵਿੱਚ ਇਕੱਠੇ ਕੁੱਠੇ ਪੈਸੇ ਕਰੇ ਸੀ, ਉਹ ਤੋੜ ਕੇ ਪੈਸੇ ਕੱਢ ਕੇ ਲੈ ਗਏ, ਤੇ ਉਹਨਾਂ ਦਾ ਨੁਕਸਾਨ ਘੱਟ ਹੋਇਆ।
ਹੂੰ
ਉਹ ਖੁਦ ਕਹਿੰਦੇ ਨੇ ਪਿਸਟਲ ਉਹਨਾਂ ਦਾ ਬਚ ਗਿਆ।
ਅੱਛਾ, ਉਹਨਾਂ ਦੇ ਕੋਲ ਪਿਸਟਲ ਵੀ ਸੀ?
ਉਹਨਾਂ ਦਾ ਉਹ ਦਿੱਲੀ ਗਏ ਹੋਏ ਸੀ, ਉਹਨਾਂ ਦਾ ਨਾਲ ਦੇ ਕਮਰੇ ਦੇ ਵਿੱਚ ਰਿਵਾਲਵਰ ਡੱਬੇ ਦੇ ਵਿੱਚ ਬੰਦ ਸੀ।
ਹੂੰ
ਜਦੋਂ ਅਸੀਂ ਉਹਨਾਂ ਨੂੰ ਫੋਨ ਕਰਕੇ ਦੱਸਿਆ ਕਿ ਸਾਡੇ ਘਰ ਦੇ, ਫਿਰ ਦੱਸਿਆ ਵੀ ਤੇਰੀ ਵੀ ਹੋ ਗਈ, ਉੱਧਰ ਜਾ ਕੇ ਦੇਖਿਆ, ਉਹਨੇ ਕਿਹਾ ਉੱਧਰ ਵੀ ਗੇੜਾ ਮਾਰ ਲਓ, ਕਿਉਂਕਿ ਰਾਤ ਨੂੰ ਕਹਿ ਕੇ ਧਿਆਨ ਰੱਖਿਓ।
ਹੂੰ
ਤੇ ਉਹਨੇ ਇੱਕੋ ਗੱਲ ਕਹੀ ਕਿ ਮੇ ਮੇਰਾ ਤਾਂ ਪਿਸਟਲ ਲੈ ਗਏ ਹੋਣਗੇ ਯਾਰ, ਵੀ ਹੋਰ ਤਾਂ ਮੇਰੇ ਘਰ ਕੱਢਾ ਸਮਾਨ ਹੈ ਨਹੀਂ ਸੀ।
ਹੂੰ
ਫਿਰ ਜਦੋਂ ਅਸੀਂ ਬੜੇ ਵਿੱਚ ਜਾ ਕੇ ਉਹ ਪਿਸਟਲ ਜਿਹੜੇ ਕਮਰੇ ਚੋਂ ਚੱਕਿਆ ਸੀ, ਜਿਸ ਕਮਰੇ 'ਚ ਆ ਕੇ ਉਹਨਾਂ ਨੂੰ ਨਗਦੀ ਮਿਲੀ ਹੈ, ਉਸ ਕਮਰੇ ਦੇ ਵਿੱਚ ਛੱਡ ਗਏ ਉਹ।
ਅੱਛਾ ਜੀ।
ਇਹਨੂੰ ਮੈਂ ਭੁੱਲਿਆ ਨਹੀਂ ਕਹੂੰਗਾ, ਜਿਹੜਾ ਮੇਰਾ ਆਪਣਾ ਤਰੀਕਾ ਆਪਣਾ ਸੋਚਣ ਦਾ, ਤੇ ਉਹ ਫਿਰ ਜਦ ਇਸ ਘਰ ਦੇ ਵਿੱਚ ਸਾਡੇ ਘਰ ਦੀ ਲੇਡੀਜ਼ ਉੱਠ ਗਈ, ਉਹ ਚੁੰਨੀ ਨਾਲ ਖੁੱਝ ਲਈ ਗਈ ਦਰਵਾਜ਼ੇ ਨਾਲ ਵੀ ਇਹ ਕਿਹਨੇ ਬੰਨਤੀ।
ਹੂੰ।
ਉਹ ਗੱਠਾਂ ਖੋਲੀ ਗਈ, ਜਗ੍ਹਾ ਥੋੜੀ ਸੀ, ਖੁੱਲੀਆਂ ਨਹੀਂ, ਕੁਛ ਖਿੱਚਣ ਨਾਲ ਗੱਠਾਂ ਟਾਈਟ ਹੋ ਗਈਆਂ। ਫਿਰ ਬੋਲ ਵਾਲੇ ਤੇ ਬਾਅਦ ਜਦੋਂ ਫਿਰ ਇਹ ਭੱਜੇ ਆ, ਕਿਉਂਕਿ ਸਾਡੀਆਂ ਇੱਕ ਦੋ ਮੁੰਦੀਆਂ ਉੱਥੇ ਗਿਰੀਆਂ ਹੋਈਆਂ ਮਿਲ ਗਈਆਂ ਸਾਨੂੰ ਹੁਣ ਸਮਾਨ ਫੋਲਣ ਤੋਂ ਬਾਅਦ ਚ, ਉਹ ਪੈਕਟ ਗਿਰ ਗਿਆ। ਜਦੋਂ ਉਹ ਭੱਜੇ ਆ ਤੇ ਫਿਰ ਉਦੋਂ ਹੀ ਇਧਰੋਂ ਭੱਜੇ ਨੇ ਇਹ, ਵਿਚਾਲੇ ਬੰਦਾ ਖੜਾ ਹੋਊਗਾ ਉਹਨਾਂ ਤੋਂ ਕੋਈ, ਕਿ ਬੰਦੇ ਜ਼ਿਆਦਾ ਸੀ, ਪੈੜਾਂ ਤੇ ਪਤਾ ਲੱਗਦਾ।
ਹਾਂਜੀ।
ਉਹ ਫਿਰ ਜਲਦੀਬਾਜ਼ੀ ਚੋਂ ਰਿਵਾਲਵਰ ਦਾ ਡੱਬਾ ਭੁੱਲ ਗਏ।
ਅੱਛਾ ਜੀ।
ਇਹਨਾਂ ਦੀ ਚਾਲੀ ਹਜ਼ਾਰ ਨਗਦੀ, ਕੁਛ ਹੋਰ ਪੰਜ ਚਾਰ ਹਜ਼ਾਰ ਰੁਪਈਆ ਹੋਰ ਲੈ ਗਏ। ਇਹਨਾਂ ਦਾ ਪਰਸ ਸੀਗਾ, ਉਹਦੇ ਵਿੱਚ ਏਟੀਐਮ ਸੀ, ਸਾਰਾ ਕੁਛ ਸੀ। ਉਹ ਪਰਸ ਦੇ ਵਿੱਚੋਂ ਪੈਸੇ ਕੱਢ ਕੇ ਪਰਸ ਉੱਥੇ ਹੀ ਸੁੱਟ ਗਏ।
ਤਾਂ ਇਹ ਬਾਈ ਜੀ ਇਹਨਾਂ ਦਾ ਘਰ ਸੀ, ਇਹ ਕੋਠੀ ਇਹਨਾਂ ਦੀ ਹੈ ਜੀ?
ਹਾਂਜੀ, ਇਹਨਾਂ ਦੀ ਕੋਠੀ ਹੈ ਜੀ, ਮੇਰੇ ਵੱਡੇ ਵੀਰ ਜੀ ਨੇ, ਸਾਡੂ ਸਾਹਿਬ ਨੇ ਮੇਰੇ।
ਸਰ ਕੀ ਨਾਂ ਜੀ ਤੁਹਾਡਾ?
ਜਸਪਾਲ ਸਿੰਘ।
ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ ਜੀ?
ਸਾਡੇ ਸੇ ਅੰਦਾਜ਼ਾ ਪੱਚੀ ਤੀਹ ਲੱਖ ਦੇ ਕਰੀਬ ਹੋ ਗਏ।
ਪੱਚੀ ਤੋਂ ਤੀਹ ਲੱਖ?
ਹਾਂਜੀ।
ਯਾਨੀ ਗਹਿਣਾ ਗੱਟਾ?
ਪੰਜਾਹ ਹਜ਼ਾਰ ਤਾਂ ਨਗਦ ਸੀਗਾ।
ਪੰਜਾਹ ਹਜ਼ਾਰ ਨਕਦੀ।
ਬਾਕੀ ਗਹਿਣੇ ਗੱਟੇ ਸਾਰੇ।
ਅੱਛਾ, ਗਹਿਣੇ ਗੱਟੇ ਤੁਸੀਂ ਆਪਣੇ ਘਰੇ ਰੱਖੇ ਹੋਏ ਸੀ?
ਸਾਰੇ ਘਰੇ ਪਏ।
ਤੇ ਅੱਜ ਕਿਵੇਂ ਦੇਖਦੇ ਹੋ ਵੀ ਪੁਲਿਸ ਨੂੰ ਕਿ ਜਿਹੜਾ ਅੱਜ ਤੁਹਾਡੇ ਕੋਲ ਆਈ ਹੈ ਪੁਲਿਸ?
ਕੀ ਦੇਖਦੇ ਹਾਂ ਤੇ ਆਪਣੀ ਮਾੜੀ ਕਿਸਮਤ ਦੇਖਦੇ ਹਾਂ ਵੀ ਸਾਨੂੰ ਕੋਈ ਸਿਕਿਉਰਿਟੀ ਨਹੀਂ ਹੈ, ਕੁਛ ਨਹੀਂ, ਸੇਫਟੀ ਨਹੀਂ ਹੈਗੀ।
ਤੁਸੀਂ ਕਿੱਥੇ ਸੀ ਉਸ ਟਾਈਮ?
ਅਸੀਂ ਘਰੇ ਅੰਦਰ ਪਏ ਸੀਗੇ।
ਅੰਦਰ ਸੁੱਤੇ ਸੀ?
ਹਾਂਜੀ, ਸਾਨੂੰ ਬਾਹਰੋਂ ਬੰਨ੍ਹ ਉਹਨਾਂ ਚੁੰਨੀ ਨਾਲ।
ਅੱਛਾ, ਬਾਹਰੋਂ ਚੁੰਨੀ ਨਾਲ ਦਰਵਾਜ਼ਾ ਬੰਨ੍ਹ ਦਿੱਤਾ?
ਹਾਂਜੀ, ਦਰਵਾਜ਼ਾ ਬੰਦ ਤਾ।
ਤੇ ਹੁਣ ਕੋਈ ਪੁਲਿਸ ਇੱਥੇ ਪਹੁੰਚੀ ਆ, ਤੁਹਾਨੂੰ ਮਿਲਣ ਆਈ?
ਪੁਲਿਸ ਪਹੁੰਚੀ ਸੀ।
ਹਾਂਜੀ।
ਦੇਖੋ ਹੁਣ ਤਾਂ ਤਸੱਲੀ ਦੇ ਕੇ ਚਲੇ ਗਏ, ਕਹਿੰਦੇ ਸਾਢੇ ਨੌ ਵਜੇ ਆਉਂਦੇ ਹਾਂ,
ਸਾਢੇ ਨੌ ਐਸ ਐਚ ਓ ਸਾਹਿਬ ਆਉਣਗੇ।
ਤਸੱਲੀ ਦੇ ਕੇ ਚਲੇ ਗਏ।
ਫਿੰਗਰ ਪ੍ਰਿੰਟ ਵਾਲੇ ਆਉਣਗੇ ਨਾਲ।
ਅੱਛਾ ਜੀ।
ਹਾਂ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜੈਂਪਰ ਵੀ ਲਾ ਕੇ ਦੇਖ ਲਓ ਇੱਥੇ ਕੋਈ।
ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਤਾਂ ਇਹ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ,
ਹੂੰ।
ਜੇ ਪੁਲਿਸ ਕਰ ਸਕਦੇ ਕੁਛ।
ਤੇ ਜੋ ਕੋਈ ਇੱਥੇ ਤੁਹਾਡੀ ਲੇਡੀਜ਼ ਵਗੈਰਾ ਘਰੇ ਸੀ?
ਸਭ ਕਰੇ ਸੀ।
ਕਰੋ ਜੀ ਗੱਲ। ਗੱਲ ਕਰਦੇ ਹਾਂ ਇੱਥੇ ਨਾਲ ਸਾਡੇ ਨਾਲ ਭੈਣ ਜੀ। ਭੈਣ ਜੀ, ਕੀ ਨਾਂ ਤੁਹਾਡਾ ਜੀ?
ਰਬਨੂਰ ਕੌਰ।
ਤੁਸੀਂ ਕਿਵੇਂ ਤੁਹਾਡੇ ਘਰ ਦੇ ਵਿੱਚ ਕਿਵੇਂ ਦੇਖਦੇ ਹੋ ਜਿਹੜੀ ਵੱਡੇ ਪੱਧਰ ਤੇ ਚੋਰੀ ਹੋਈ ਹੈ, ਤੁਹਾਡਾ ਬਹੁਤ ਨੁਕਸਾਨ ਹੋਇਆ, ਕੀ ਕਿਵੇਂ ਦੇਖਦੇ ਹੋ?
ਐਕਸਪਲੇਨ ਨਹੀਂ ਹੁੰਦਾ ਜੀ, ਸਹਿ ਨਹੀਂ ਹੁੰਦਾ ਹੈਗਾ ਵੀ ਕੀ ਹੋ ਗਿਆ। ਉੱਠ ਕੇ ਮੰਮੀ ਨੇ ਰੌਲਾ ਪਾਏ, ਉੱਚੀ ਉੱਚੀ ਆਵਾਜ਼ਾਂ ਮਾਰੀਆਂ ਸਾਨੂੰ।
ਹਾਂਜੀ।
ਅਸੀਂ ਸੁੱਤੇ ਪਏ ਸੀਗੇ, ਕਹਿੰਦੇ ਚੋਰੀ ਹੋ ਗਈ, ਚੋਰੀ। ਜਦੋਂ ਮੈਂ ਆਈ ਨਾ ਨੀਚੇ, ਮੈਂ ਆ ਕੇ ਬੋਲਿਆ ਮੰਮੀ ਨੂੰ ਕਿ ਮੰਮੀ, ਆਪਣੇ ਸਾਹਮਣੇ ਘਰ 'ਚ ਅੱਜ ਅੰਕਲ ਗਿਆ ਹੋਇਆ ਏ ਕੋਠੀ 'ਚ, ਮੈਨੂੰ ਨਹੀਂ ਲੱਗਦਾ ਵੀ ਸਾਡੇ ਘਰ 'ਚ ਚੋਰੀ ਹੋਈ, ਇੱਕ ਵਾਰ ਦੇਖੋ ਉੱਧਰ ਵੀ ਚੋਰੀ ਹੋ ਗਈ ਹੈ, ਵੀ ਪੂਰੀ ਪਲੈਨਿੰਗ ਨਾਲ, ਪੂਰੇ ਭੇਦ ਨਾਲ ਚੋਰੀ ਹੋਈ ਹੈ।
ਹੂੰ। ਹੂੰ। ਜੀ। ਹੂੰ।
ਡੈਡੀ ਕੋਲ ਸੀ, ਡੈਡੀ ਉੱਠ ਕੇ ਗਏ, ਕਹਿੰਦੇ ਹਾਂਜੀ, ਕਹਿੰਦੇ ਉਹਨਾਂ ਦੇ ਵੀ ਖਿੜਕੀਆਂ ਪੱਟੀਆਂ ਪਈਆਂ, ਉੱਥੇ ਵੀ ਚੋਰੀ ਹੋ ਗਈ।
ਕਿੰਨਾ ਕੁ ਸਮਾਨ ਤੁਹਾਡਾ ਚੋਰੀ ਹੋ ਗਿਆ?
ਮੈਂ ਤਿੰਨ ਵੀਹ ਤੋਂ ਪੱਚੀ ਲੱਖ ਲਾ ਲਓ ਜੀ, ਤਿੰਨ ਸੈੱਟ ਤਾਂ ਗੋਲਡ ਦੇ ਸੀਗੇ, ਮੰਮਾ ਦਾ ਸੀਗਾ, ਦੋ ਸੈੱਟ ਮੇਰੇ ਸੀਗੇ, ਪੇਕਿਆਂ ਦਾ ਇੱਧਰ ਦਾ, ਚੂੜੀਆਂ ਸੀਗੀਆਂ ਮੰਮਾ ਦੇ ਚੂੜੀਆਂ, ਨਣਦ ਦੀਆਂ ਚੂੜੀਆਂ ਜੀ, ਹਸਬੈਂਡ ਦਾ ਕੜਾ, ਬ੍ਰੈਸਲੇਟ, ਚੈਨ।
ਹੂੰ। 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 ਜਾਣੀ ਤੁਸੀਂ ਸਾਰਾ ਕੁਛ ਹੀ ਘਰੇ ਰੱਖਿਆ ਹੋਇਆ ਸੀ ਇਹ?
ਫਾਦਰ ਦੀ ਘਰੇ ਰੱਖੇ ਹੋਏ ਸੀ। ਸੋਚਦੇ ਸੀ ਕਿ ਬੈਂਕ 'ਚ ਕਰਵਾ ਦੀ, ਮੈਂ ਬੋਲਿਆ ਵੀ ਦੋ ਤਿੰਨ ਵਾਰ, ਕਹਿੰਦੇ ਬੈਂਕਾਂ 'ਚ ਵੀ ਸੇਫ ਨਹੀਂ, ਬੈਂਕਾਂ 'ਚ ਵੀ ਹੁੰਦੀਆਂ ਨੇ ਚੋਰੀਆਂ।
ਹੂੰ ਹੂੰ ਹੂੰ। ਜਾਣੀ ਕਿਸਮਤ ਮਾੜੀ ਲਾ ਲਈ ਆਪਣੀ।
ਕਿਸਮਤ ਮਾੜੀ ਲਾ ਲਈ, ਹਾਂਜੀ, ਸੋਚਦੇ ਸੋਚਦੇ ਵੀ ਬੈਂਕ 'ਚ ਬਸ ਇਹੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਆਈ ਹੈ ਜੀ, ਪੁਲਿਸ ਨੇ ਇੱਕ ਮਿੰਟ ਗੱਲ ਕਰਕੇ ਚਲੋ ਜਾਨ ਬਚ ਗਈ ਕਹਿੰਦੇ।
ਸਿਰਫ ਜਾਨ ਬਚ ਗਈ ਕਹਿੰਦੇ।
ਹਾਂ, ਇੱਦਾਂ ਕਿਹਾ ਉਹਨਾਂ ਨੇ, ਕਹਿੰਦੇ ਇਹ ਤਾਂ ਜਾਨ ਵੀ ਲੈ ਲੈਂਦੇ ਬੰਦੇ ਦੀ, ਜਾਨ ਬਚ ਗਈ, ਹੋਰ ਕੋਈ ਨਹੀਂ ਅਸੀਂ ਹੈ ਅਸੀਂ ਦੇਖਾਂਗੇ। ਮੈਂ ਬੋਲਿਆ ਕਿ ਅੰਕਲ ਜੀ, ਮੋਰਿੰਡੇ 'ਚ ਬਹੁਤ ਚੋਰੀਆਂ ਹੋ ਰਹੀਆਂ, ਕੀ ਗੱਲ ਹੈ, ਫੜੇ ਨਹੀਂ ਜਾ ਸਕਦੇ ਬੰਦੇ?
ਹੂੰ। ਹੂੰ।
ਕੁਛ ਨਹੀਂ ਉਹ ਬੋਲੇ। ਮੈਂ ਕਿਹਾ ਰਾਤ ਦਾ ਟਾਈਮ ਸੀ, ਕਿੰਨਾ ਕੁ ਫੋਨ ਹੁੰਦਾ ਏ, ਲੋ ਫੋਨ ਕਾਲਸ ਟਰੇਸ ਕਰ ਲਓ, ਕੈਮਰੇ ਆ ਰਸਤੇ 'ਚ, ਕੋਈ ਗੱਡੀ ਦੇਖੋ, ਕਿੰਨੇ ਲੋਕਾਂ ਦੇ ਕੈਮਰੇ ਜੇ ਇਸ ਗਲੀ 'ਚ ਆਏ ਹੈ।
ਹਾਂਜੀ।
ਕੁਛ ਨਹੀਂ ਉਹਨਾਂ ਨੇ ਬੋਲਿਆ ਵੀ ਹਾਂਜੀ ਅਸੀਂ ਦੇਖਾਂਗੇ।
ਕੋਈ ਪ- ਦਿਲਾਸਾ ਨਹੀਂ ਦੇ
ਕੋਈ ਦਿਲਾਸਾ ਨਹੀਂ ਦਿੱਤਾ ਜੀ।
ਸਾਢੇ ਨੌ ਵਜੇ ਐਸ ਐਚ ਓ ਸਾਹਿਬ ਆਉਣਗੇ।
ਕਿੰਨਾ ਕੁ ਕਿੰਨੇ ਕੁ ਸਮੇਂ ਦੀ ਅ, ਜਿਹੜੀ ਇਹ ਵਾਰਦਾਤ ਹੋਈ ਲੱਗਦੀ ਹੈ?
ਪੂਰੇ ਢਾਈ ਵਜੇ ਆਵਾਜ਼ ਮਾਰੀ ਹੈ ਜੀ ਮੰਮਾ ਨੇ, ਜਿਸ ਹਿਸਾਬ ਨਾਲ ਲੱਗਦਾ ਜੀ, ਰੂਮ ਦਾ ਮੇਰਾ ਬੈੱਡ ਚੱਕਿਆ ਹੋਇਆ ਸੀਗਾ। ਜਦੋਂ ਮੰਮਾ ਨੇ ਚੁੰਨੀ ਬੰਨੀ ਹੋਈ ਸੀ ਨਾ ਜੀ ਬਾਹਰ, ਜਦੋਂ ਉਹਨਾਂ ਨੇ ਖੋਲ੍ਹੀ, ਇਸ ਟਾਈਮ ਘਰ 'ਚ ਸੀਗੇ।
ਹਾਂਜੀ,
ਮੰਮਾ ਨੇ ਆਵਾਜ਼ ਮਾਰਦੇ ਡੋਰ ਬੰਦ ਕਰਤਾ ਜੀ ਚੁੰਨੀ ਨਾਲ।
ਚੁੰਨੀ ਕਿੱਥੇ ਬਣੀ? ਗੇਟ ਨੂੰ ਬੰਨ੍ਹਤੀ? ਅੱਛਾ, ਤੁਹਾਨੂੰ ਜਾਣੀ ਕਹਿਣ ਦਾ ਮਤਲਬ ਅੰਦਰ ਬੰਦ ਹੀ ਕਰਤਾ,
ਬੰਦ ਹੀ ਕਰਤਾ ਜੀ, ਹਾਂਜੀ, ਵੀ ਨਿਕਲਣਾ ਪਾਵੇ। ਨੀਚੇ ਵੀ ਕੱਪੜੇ ਲਗਾਤੇ ਕਿ ਲਾਈਟ ਲਾਈਟ ਪਤਾ ਨਾ ਲੱਗੇ, ਹਾਂਜੀ।
ਅੰਦਰ ਲਾਈਟ ਨਹੀਂ। ਬਹੁਤ ਧੰਨਵਾਦ। ਤਾਂ ਦੱਸ ਦਈਏ ਕਿ ਇੱਥੇ ਸ਼ਹਿਰ ਮੋਰਿੰਡਾ ਦੇ ਪਿੰਡ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਅ, ਇੱਥੋਂ ਥੋੜ੍ਹੀ ਦੂਰ ਹੀ ਹੈ ਜੋ ਇੱਥੇ ਚੌਂਕੀ ਪੈਂਦੀ, ਥਾਣਾ ਪੈਂਦਾ, ਤੇ ਇੱਥੇ ਵੱਡੇ ਪੱਧਰ ਤੇ ਅੱਜ ਦੋ ਘਰਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਇੱਕ ਘਰ ਦੇ ਵਿੱਚੋਂ ਤਾਂ ਬਿਲਕੁਲ ਹੀ ਸਾਫ਼ ਸੁਥਰਾ ਹੀ ਕਰ ਗਏ ਉਸਨੂੰ, ਗਹਿਣਾ ਗੱਟਾ ਕਾਫੀ ਲੈ ਗਏ, ਤੇ ਦੂਜੇ ਘਰ ਦੇ ਵਿੱਚ ਵੀ ਕਾਫੀ ਜੋ ਸਮਾਨ ਹੈ ਚੋਰੀ ਕੀਤਾ ਗਿਆ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਨਾਲ ਗੱਲ ਗੱਲ ਵੀ ਕਰਾਵਾਂਗੇ। ਤੇ ਚੋਰੀ ਜਿਹੜੇ ਆਏ ਦਿਨ ਮੋਰਿੰਡਾ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਇਸੇ ਤਰੀਕੇ ਨਾਲ ਵੱਧਦੀਆਂ ਜਾ ਰਹੀਆਂ ਨੇ, ਪਰ ਪ੍ਰਸ਼ਾਸਨ ਵੱਲੋਂ ਇਸ ਤੇ ਹਾਲੇ ਤੱਕ ਕੋਈ ਨੱਥ ਨਹੀਂ ਪਾਈ ਗਈ। ਕੈਮਰਾ ਪਰਸਨ ਦੇ ਨਾਲ ਪਰਮਜੀਤ ਸਿੰਘ, Dainik Savera, ਸ਼੍ਰੀ ਚਮਕੌਰ ਸਾਹਿਬ।